ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਨਸ਼ਿਆਂ ਦਾ ਦੌਰ ਚੱਲ ਰਿਹਾ ਤੇ ਨਸ਼ਾ ਜਿਹੜਾ ਪੰਜਾਬ ਦੇ ਘਰ ਘਰ ਦੇ ਵਿੱਚ ਵੜ ਚੁੱਕਿਆ ਹੈ। ਅੱਜ ਅਸੀਂ ਪਿੰਡ ਪਹੁੰਚੇ ਹਾਂ ਸ਼ਕੂਰ, ਜਿੱਥੇ ਕਿ ਨੌਜਵਾਨਾਂ ਵੱਲੋਂ ਉਦਮ ਕੀਤਾ ਜਾ ਰਿਹਾ ਹੈ ਤੇ ਉਹਨਾਂ ਵੱਲੋਂ ਨਸ਼ਿਆਂ ਨੂੰ ਰੋਕਣ ਦੇ ਲਈ ਜਿਹੜਾ ਵਿਸ਼ੇਸ਼ ਇੱਕ ਕੈਂਪ ਲਗਾਇਆ ਜਾ ਰਿਹਾ ਹੈ। ਮੈਂ ਇੱਥੇ ਵੀ ਦੱਸਣਾ ਚਾਹਣਾ, ਜ਼ਿਕਰਯੋਗ ਹੈ ਕਿ ਜਿਹੜਾ ਕੰਮ ਸਰਕਾਰਾਂ ਨੂੰ ਕਰਨਾ ਚਾਹੁੰਦਾ ਹੈ ਚਾਹੀਦਾ ਹੈ, ਉਹ ਜਿਹੜੇ ਇਹ ਪਿੰਡ ਨਿਵਾਸੀ ਆਪ ਕਰ ਰਹੇ ਹਨ, ਜਿਹੜਾ ਕੰਮ ਸਰਕਾਰਾਂ ਦਾ ਹਨ। ਇੱਥੇ ਜਿਹੜੇ ਪਿੰਡ ਨਿਵਾਸੀ ਹਨ ਉਹ ਵੀ ਸਾਡੇ ਨਾਲ ਮੌਜੂਦ ਹਨ, ਉਹਨਾਂ ਨਾਲ ਵੀ ਗੱਲਬਾਤ ਕਰਾਉਣੇ ਆ ਕਿ ਜਿਹੜਾ ਇਹ ਨਸ਼ਾ ਛੁਡਾਊ ਕੇਂਦਰ, ਜਿਹੜਾ ਨਸ਼ਾ ਛੁਡਾਊ ਕੈਂਪ ਹੈ, ਕਦੋਂ ਤੋਂ ਲੈ ਕੇ ਕਦੋਂ ਤੱਕ ਚੱਲਦਾ, ਕਿਹੜੀਆਂ-ਕਿਹੜੀਆਂ ਜਿਹੜੀਆਂ ਖੇਡਾਂ ਕਰਾਈਆਂ ਜਾਂਦੀਆਂ ਹਨ, ਕਿਹੜੇ-ਕਿਹੜੇ ਜਿਹੜੇ ਕੋਚ ਹੈ ਉਹ ਕਿਸ ਤਰ੍ਹਾਂ ਸੇਵਾਵਾਂ ਦਿੰਦੇ ਹਨ, ਉਹਨਾਂ ਨਾਲ ਵੀ ਜਿਹੜੀ ਗੱਲਬਾਤ ਕਰਾਉਂਦੇ ਹਨ। ਨਾਲ ਪਿੰਡ ਦੇ ਨੌਜਵਾਨ ਆਗੂ ਹੀ ਮੌਜੂਦ ਹਨ, ਉਹਨਾਂ ਨਾਲ ਵੀ ਗੱਲਬਾਤ ਕਰਾਉਣੇ ਆ, ਕੀ ਕਹਿਣਾ ਉਹਨਾਂ ਦਾ, ਇਹ ਜਿਹੜਾ ਕੈਂਪ ਆ ਉਹਦੇ ਬਾਰੇ ਥੋੜੀ ਵਿਸਤਾਰਪੂਰਵਕ ਜਾਣਕਾਰੀ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਕੈਂਪ ਹੈ, ਇਹ ਕਬੱਡੀ ਦਾ ਕੈਂਪ ਲਗਾਇਆ ਜਾ ਰਿਹਾ, ਜੋ ਕਿ ਅੱਜ ਕੱਲ੍ਹ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਨਸ਼ਿਆਂ ਦਾ ਦੌਰ ਚੱਲ ਰਿਹਾ। ਉਸ ਨੂੰ ਮੁੱਖ ਰੱਖਦੇ ਹੋਏ ਸਾਡੇ ਕੋਚ ਆ ਬਾਈ ਸਿੰਦੂ ਤੂਤ, ਇੰਟਰਨੈਸ਼ਨਲ ਖਿਡਾਰੀ ਨੇ। ਇਹਨਾਂ ਵੱਲੋਂ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਕੈਂਪ ਲਗਾਇਆ ਗਿਆ ਸੀਗਾ, ਜੋ ਕਿ ਜਮਾਂ ਫ੍ਰੀ, ਬਾਈ ਡੇਲੀ ਅਪ ਡਾਊਨ ਜਮਾਂ ਫ੍ਰੀ। ਮੰਨ ਲਓ ਜਿਹੜੇ ਵਧੀਆ ਖਿਡਾਰੀ ਸੀਗੇ, ਖੁਰਾਕ ਨਹੀਂ ਲੈ ਸਕਦੇ, ਖੁਰਾਕ ਵੀ ਬਾਈ ਨੇ ਲੈ ਕੇ ਦਿੱਤੀ ਆ। ਇਸ ਵਾਰ ਵੀ ਬਾਈ ਵੱਲੋਂ ਜਮਾਂ ਫ੍ਰੀ ਇਹ ਕੈਂਪ ਲਗਾਇਆ ਜਾ ਰਿਹਾ, ਠੀਕ ਹੈ, ਜਿਸ ਵਿੱਚ ਕਿ ਕੋਈ ਵੀ ਮੰਨ ਲਓ ਆ ਕੇ ਇੱਥੇ ਮਿਹਨਤ ਲਾ ਸਕਦਾ। ਜੇ ਕੋਈ ਵਧੀਆ ਖਿਡਾਰੀ ਨਿਕਲਦਾ, ਵਧੀਆ ਮਿਹਨਤ ਕਰਦਾ, ਖੁਰਾਕ ਨਹੀਂ ਲੈ ਸਕਦਾ, ਉਹਨਾਂ ਨੂੰ ਖੁਰਾਕ ਪੰਚਾਇਤ ਵੱਲੋਂ ਵੀ ਸਪੋਰਟ ਕੀਤੀ ਜਾਊਗੀ, ਬਾਈ ਵੱਲੋਂ ਵੀ ਫੁੱਲ ਸਪੋਰਟ।
ਸਾਡੇ ਨਾਲ ਇੱਥੇ ਇੰਟਰਨੈਸ਼ਨਲ ਕਬੱਡੀ ਖਿਡਾਰੀ ਮੌਜੂਦ ਹੈ, ਉਹਨਾਂ ਨਾਲ ਵੀ ਗੱਲਬਾਤ ਕਰਾਉਣੀ ਹੈ। ਕੀ ਕਹਿਣਾ ਵੀਰੇ, ਕੀ ਨੌਜਵਾਨ ਪੀੜ੍ਹੀ ਨੂੰ ਸੰਦੇਸ਼ ਦੇਣਾ ਚਾਹੋਗੇ?
ਹਾਂਜੀ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਨੌਜਵਾਨ ਪੀੜ੍ਹੀ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ, ਸਾਰੇ ਵੱਧ ਚੜ੍ਹ ਕੇ ਕੈਂਪ ਦਾ ਹਿੱਸਾ ਬਣੋ ਤੇ ਬਾਈ ਦਾ ਸਹਿਯੋਗ ਕਰੋ। ਸਾਰੇ ਪਿੰਡ ਵਾਸੀਆਂ ਦਾ ਵੀ ਧੰਨਵਾਦ ਤੇ ਬਾਈ ਦਾ ਵੀ ਧੰਨਵਾਦ, ਜਿਹੜੇ ਦੋ ਹਜ਼ਾਰ ਬਾਈ ਤੋਂ ਲਗਾਤਾਰ ਜੁੜੇ ਆ ਸਾਡੇ ਨਾਲ ਤੇ ਵਧੀਆ ਮੁੰਡੇ ਤਿਆਰ ਕਰ ਰਹੇ ਆ। ਸਾਡੇ ਪਿੰਡ ਦਾ ਲੱਭਾ ਮੁੰਡਾ ਪਿਛਲੇ ਸਾਲ ਆਹ ਕੈਂਪ 'ਚ ਵੀ ਮਿਹਨਤ ਲਾ ਕੇ ਤਿਆਰ ਹੋਇਆ, ਇਸ ਵਾਰ ਬਹੁਤ ਵਧੀਆ ਟੂਰਨਾਮੈਂਟ ਖੇਡਿਆ, ਨਵਾਂ ਮੁੰਡਾ ਸੀਗਾ ਜੀ।
ਜਿਹੜੇ ਕੰਮ ਐਮਐਲਏ ਸਾਹਿਬਾਨ ਤੇ ਐਮਪੀਆਂ ਸਾਹਿਬਾਨਾਂ ਨੂੰ ਕਰਨਾ ਚਾਹੀਦਾ, ਉਹ ਜਿਹੜੇ ਪਿੰਡ ਲੈਵਲ ਦੇ ਜਿਹੜੇ ਨੌਜਵਾਨ ਹੈ ਉਹ ਉੱਠ ਕੇ ਕਰ ਰਹੇ ਹਨ। ਸਾਡੇ ਨਾਲ ਇੱਥੇ ਕੋਚ ਵੀ ਮੌਜੂਦ ਹਨ, ਉਹਨਾਂ ਨਾਲ ਵੀ ਗੱਲਬਾਤ ਕਰਾਉਣੇ ਆ। ਕੀ ਨਾਮ ਹੈ ਸਰ ਤੁਹਾਡਾ?
ਮੇਰਾ ਜਸਵਿੰਦਰ ਸਿੰਘ ਸਿੰਧੂ ਨਾਮ ਹੈ।
ਕਦੋਂ ਤੋਂ ਜਿਹੜੀ ਇੱਥੇ ਕੋਚਿੰਗ ਦੇ ਰਹੇ ਹੋ?
ਆਪਣੇ ਹੋ ਗਏ ਦੋ ਹਜ਼ਾਰ ਬਾਈ ਤੋਂ ਸਟਾਰਟ ਕੀਤਾ ਜੀ।
ਜਿਹੜੀ ਇਹ ਕੋਚਿੰਗ ਦੀ ਸੇਵਾ ਹੈ, ਇਹ ਕੋਈ ਫੀਸ ਹੈ ਕਿ ਫ੍ਰੀ?
ਨਹੀਂ, ਫ੍ਰੀ ਹੈ ਜੀ।
ਕਿੰਨੇ ਕੁ ਜਿਹੜੇ ਪਲੇਅਰ ਹੈ ਹੁਣ ਤੱਕ ਤੁਸੀਂ ਕੱਢ ਚੁੱਕੇ ਹੋ?
ਚਾਰ ਤੋਂ ਪੰਜ ਪਲੇਅਰ ਹੋ ਗਏ ਤਿਆਰ ਆਪਣੇ।
ਇੰਟਰਨੈਸ਼ਨਲ ਵੀ ਖੇਡੇ ਹੋ?
ਹਾਂ, ਮੈਂ ਜੀ ਨਹੀਂ, ਉਹ ਹਜੇ ਕਾ ਹਜੇ ਮਤਲਬ ਮੈਚ ਖੇਡ ਰਹੇ, ਕੱਪ ਕੁੱਪ ਖੇਡ ਰਹੇ ਆ ਜੀ।
ਨਹੀਂ, ਜਿਹੜੇ ਪਲੇਅਰ ਆ, ਤੁਸੀਂ ਤਾਂ ਇੰਟਰਨੈਸ਼ਨਲ ਖਿਡਾਰੀ ਹੈ ਹੀ ਹੋ।
ਬੈਸਟ ਬੈਸਟ ਨਿਕਲੇ ਐਤਕੀ ਦੋ ਤਿੰਨ ਵਾਰੀ।
ਲੋਕਲ ਇਹ ਕਦੋਂ ਤੋਂ ਲੈ ਕੇ ਕਦੋਂ ਤੱਕ ਜਿਹੜਾ ਅਹ, ਪਹਿਲਾਂ ਕਦੋਂ ਤੋਂ ਕੈਂਪ ਚੱਲ ਰਿਹਾ?
ਇਹ ਦੋ ਹਜ਼ਾਰ ਬਾਈ ਤੋਂ ਲੈ ਕੇ ਸਟਾਰਟ ਆ ਜੀ, ਤੇ ਮੰਨ ਲਾ ਹੁਣ ਤਿੰਨ ਸਾਲ ਹੋ ਗਏ ਸਾਨੂੰ, ਚੌਥਾ ਸਾਲ ਆ ਜੀ।
ਆਹ ਚੌਥਾ ਸਾਲ ਹੈ ਜੀ।
ਨਸ਼ਿਆਂ ਤੋਂ ਜਿਹੜਾ ਛੁਟਕਾਰਾ ਦਵਾ ਰਹੇ ਨੌਜਵਾਨਾਂ ਨੂੰ।
ਹਾਂਜੀ ਹਾਂਜੀ।
ਜ਼ਿਕਰਯੋਗ ਹੈ, ਇੱਥੇ ਅਸੀਂ ਕੋਚ ਸਾਹਿਬਾਨ ਦਾ ਵੀ ਧੰਨਵਾਦ ਕਰਦੇ ਹਾਂ ਕਿ ਉਹ ਜਿਹੜਾ ਆਪਣੇ ਪੱਧਰ ਤੇ ਨਸ਼ਿਆਂ ਨੂੰ ਠੱਲ ਪਾਉਣ ਲਈ ਕੰਮ ਕਰ ਰਹੇ ਹਨ। ਸਾਡੇ ਨਾਲ ਇੱਥੇ ਪਿੰਡ ਦੇ ਬਜ਼ੁਰਗ ਵੀ ਮੌਜੂਦ ਹਨ, ਉਹਨਾਂ ਨਾਲ ਵੀ ਗੱਲਬਾਤ ਕਰਾਉਣੀ ਹੈ। ਕੀ ਕਹਿਣਾ ਉਹਨਾਂ ਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਬਹੁਤ ਧੰਨਵਾਦੀ ਹਾਂ ਜੀ ਸਾਡੇ ਸਮੂਹ ਗ੍ਰਾਮ ਪੰਚਾਇਤ, ਨੌਜਵਾਨ ਪੰਚਾਇਤ ਬਣੀ ਜਿਹੜੀ, ਉਸ ਤੋਂ ਬਾਅਦ ਸਾਡਾ ਬੱਚਾ ਜਿਹੜਾ ਤੂਤਾਂ ਤੋਂ ਆਇਆ ਕਬੱਡੀ ਕੋਚ, ਕੋ ਆਪ ਵੀ ਉਹ ਇੰਟਰਨੈਸ਼ਨਲ ਤੇ ਖੇਡ ਕੇ ਆਇਆ ਤੇ ਉਹਨੂੰ ਚਾਅ ਹੈ ਦਿਲ ਦੇ ਵਿੱਚ ਕਿ ਪੰਜਾਬ ਦੇ ਨੌਜਵਾਨਾਂ ਨੂੰ ਮੈਂ ਬਚਾਵਾਂ, ਕਿਸੇ ਤਰੀਕੇ ਨਾਲ ਬਚਾਵਾਂ। ਉਹ ਕਬੱਡੀ ਦੀ ਟ੍ਰੇਨਿੰਗ ਬਹੁਤ ਚਿਰ ਤੋਂ ਦੇ ਰਹੇ ਆ। ਅੱਜ ਪਿੰਡ ਸ਼ਕੂਰ ਦੇ ਵਿੱਚ ਆਏ ਆ। ਉਹਨਾਂ ਨੂੰ ਦਰਦ ਹੈ ਕਿ ਸਾਡੇ ਨੌਜਵਾਨ ਜਿਹੜੇ ਗਲਤ ਪਾਸੇ ਨਾ ਜਾਣ ਤੇ ਇੱਧਰ ਗੇਮਾਂ ਵਾਲੇ ਪਾਸੇ ਆਉਣ, ਕਬੱਡੀ ਖੇਡਣ, ਆਪਣਾ, ਆਪਣੇ ਮਾਂ ਪਿਓ ਦਾ, ਆਪਣੇ ਪਿੰਡ ਦਾ, ਆਪਣੇ ਦੇਸ਼ ਦਾ ਨਾਂ ਰੋਸ਼ਨ ਕਰਨ। ਔਰ ਇਹ ਵੀ ਬੇਨਤੀ ਆ ਉਹਨਾਂ ਵੱਲੋਂ ਕਿ ਉਹ ਖੁਰਾਕ ਵੀ ਪੱਲਿਓਂ ਦਿੰਦੇ ਰਹੇ, ਫ੍ਰੀ ਕੋਚਿੰਗ ਦਿੰਦੇ ਆ। ਔਰ ਜੇ ਸਾਡੇ ਪਿੰਡ ਦਾ ਕੋਈ ਨੌਜਵਾਨ ਇੱਥੇ ਹਿੱਸਾ ਲੈਂਦਾ, ਕਬੱਡੀ ਖੇਡਦਾ, ਉਹਨਾਂ ਤੋਂ ਕੋਚਿੰਗ ਲੈਂਦਾ ਹੈ ਤੇ ਅਸੀਂ ਵੀ ਉਹਦੀ ਮਦਦ ਕਰਾਂਗੇ ਵੱਧ ਤੋਂ ਵੱਧ ਉਹਦੀ। ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਭਾਈ ਤੇ ਆ ਕੇ ਇੱਥੇ ਕੋਚ ਕੋਚਿੰਗ ਲਓ ਕਬੱਡੀ ਦੀ ਤੇ ਆਪਣਾ, ਆਪਣੇ ਮਾਂ ਪਿਓ ਦਾ ਤੇ ਆਪਣੇ ਘਰ ਦਾ ਨਾਂ ਰੋਸ਼ਨ ਕਰੋ ਜੀ।
ਯੋਗ ਹੈ ਕਿ ਅਸੀਂ ਜਿਹੜੇ ਦੂਜੇ ਪਿੰਡ ਹਨ ਫਿਰੋਜ਼ਪੁਰ ਦੇ, ਉਹਨਾਂ ਨੂੰ ਵੀ ਅਪੀਲ ਕਰਾਂਗੇ ਇਸ ਪਿੰਡ ਤੋਂ ਸਿੱਖਿਆ ਲੈ ਕੇ ਆਪਣੇ ਪੱਧਰ ਤੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾਇਆ ਜਾ ਸਕੇ, ਕਿਉਂਕਿ ਜਿਹੜੀਆਂ ਸਰਕਾਰਾਂ ਹਨ ਉਹ ਤਾਂ ਕੁੰਭਕਰਨੀ ਨੀਂਦ ਸੁੱਤੀਆਂ ਪਈਆਂ ਹਨ।
ਹੈਪੀ ਆ ਜਾ।
ਇਸ ਤਰ੍ਹਾਂ ਦਾ ਜਿਹੜਾ ਉਪਰਾਲਾ ਹਰ ਪਿੰਡ ਨੂੰ ਕਰਨਾ ਪਊਗਾ ਜੇ ਨਸ਼ਿਆਂ ਨੂੰ ਠੱਲ ਪਾਉਣੀ ਹੈ। ਸਾਡੇ ਨਾਲ ਇੱਥੋਂ ਦੇ ਕਬੱਡੀ ਖਿਡਾਰੀ ਮੌਜੂਦ ਹਨ, ਉਹਨਾਂ ਨਾਲ ਵੀ ਗੱਲਬਾਤ ਕਰਾਉਣੀ ਹੈ। ਕੀ ਕਹਿਣਾ ਕੀ ਕਹਿਣਾ ਵੀਰੇ ਤੁਹਾਡਾ?
ਸਤਿ ਸ੍ਰੀ ਅਕਾਲ ਜੀ। ਤੇ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਬਾਈ ਨੇ ਸਾਡੇ ਪਿੰਡ ਦੋ ਹਜ਼ਾਰ ਬਾਈ, ਇੱਕ ਮਈ ਦੋ ਹਜ਼ਾਰ ਬਾਈ ਤੋਂ ਕੈਂਪ ਸਟਾਰਟ ਕੀਤਾ ਸੀਗਾ, ਉਦੋਂ ਦਾ ਹੀ ਬਾਈ ਨਾਲ ਜੁੜੇ ਹੋਏ ਆ। ਤੇ ਚਲੋ ਹੌਲੀ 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 ਗੇਮ ਦੇ ਵਿੱਚ ਇੰਪਰੂਵਮੈਂਟ ਆਉਂਦੀ ਹੈ। ਜਿਵੇਂ ਹੁਣ ਅਸੀਂ ਥੋੜ੍ਹਾ ਵਧੀਆ ਖੇਡਣ ਲੱਗ ਪਏ ਹਾਂ, ਸਾਰਾ ਕੁਛ ਬਾਈ ਦੀ ਵਜ੍ਹਾ ਨਾਲ ਹੀ ਆ। ਜਿਹੜੇ ਇੱਥੇ ਹੋਰ ਗਰੀਬ ਘਰਾਂ ਦੇ ਮੁੰਡੇ ਆਉਂਦੇ ਆ, ਬਾਈ ਹੁਣ ਉਹਨਾਂ ਨੂੰ ਪੱਲਿਓਂ ਖੁਰਾਕ ਵੀ ਦਿੰਦੇ ਰਹੇ ਹਨਾ, ਰੋਜ਼ ਤੀਹ ਕਿਲੋਮੀਟਰ ਦਾ ਅਪ ਡਾਊਨ ਕਰਦੇ ਆ ਡੇਲੀ। ਤੇ ਸਾਰਾ ਕੁਝ ਬਾਈ ਕਰਕੇ ਹੀ ਆ, ਸਾਰਾ ਸਿਹਰਾ ਬਾਈ ਨੂੰ ਹੀ ਜਾਂਦਾ ਹੈ। ਤੇ ਹੁਣ ਵੀ ਇੱਥੇ ਕੈਂਪ ਦੇ ਵਿੱਚ ਹੁਣ ਕਾਫੀ ਮੁੰਡੇ ਜੁੜ ਰਹੇ ਆ ਇਸ ਸਾਲ, ਤੇ ਸਾਰਾ ਕੁਝ ਬਾਈ ਕਰਕੇ ਹੀ ਹੈ ਜੀ।
ਕਿੰਨੇ ਕੁ ਜਿਹੜੇ ਮੈਚ ਖੇਡ ਚੁੱਕੇ ਹੋ, ਪੇਂਡੂ ਮੈਚ?
ਪੇਂਡੂ ਹੁਣ ਇਹ ਸੀਜ਼ਨ ਡੇਲੀ ਮੈਚ ਖੇਡਦੇ ਰਹੇ ਆ ਜੀ, ਦੋ ਵਾਰੀ ਬੈਸਟ ਵੀ ਬਣਿਆ ਜੀ, ਤੇ ਬਾਕੀ ਹਾਂ ਕਾਫੀ ਵਾਰੀ ਜਿੱਤ ਵੀ ਪ੍ਰਾਪਤ ਕੀਤੀ ਹੈ ਜੀ। ਤੇ ਹੌਲੀ ਹੌਲੀ ਬਸ ਅੱਗੇ ਐਂ ਹੀ ਚੱਲੀ ਜਾਂਦਾ ਜੀ ਕੰਮ।
ਕੀ ਕਹਿਣਾ ਚਾਹੋਗੇ ਆਪਣੇ ਕੋਚ ਨੂੰ ਤੁਸੀਂ?
ਬਸ ਕੁਛ ਨਹੀਂ ਕਹਿਣਾ ਚਾਹੁੰਦੇ ਜੀ, ਬਾਈ ਦਾ ਬਹੁਤ ਬਹੁਤ ਧੰਨਵਾਦ ਆ ਜੀ, ਬਾਈ ਕਰਕੇ ਹੀ ਹੈ ਜੀ ਸਾਰਾ ਕੁਛ। ਤੇ ਬਹੁਤ ਵੱਡਾ ਉਪਰਾਲਾ ਇਹਨਾਂ ਦਾ। ਪਲੇਅਰ ਹੋਰ ਵੀ ਪਲੇਅਰ ਹੈਗੇ ਆ ਇੰਟਰਨੈਸ਼ਨਲ ਜਿਵੇਂ ਏਰੀਏ ਦੇ ਵਿੱਚ, ਪਰ ਕਿਸੇ ਨੇ ਨਹੀਂ ਸੋਚਿਆ ਗਾ ਜੀ, ਬਾਈ ਆ ਵੀ ਜਿਹੜੇ ਵੱਡਾ ਉਪਰਾਲਾ ਕਰ ਰਹੇ ਆ ਜੀ।
ਇੱਥੇ ਤੁਹਾਨੂੰ ਇਹ ਵੀ ਜ਼ਿਕਰ ਕਰਨਾ ਚਾਹੁੰਦੇ ਹਾਂ ਕਿ ਇੱਕ ਪਾਸੇ ਤਾਂ ਪੰਜਾਬ ਸਰਕਾਰ ਹੈ ਜਿਹੜੀ ਵੱਡੇ ਵੱਡੇ ਵਾਅਦੇ ਕਰ ਰਹੀ ਹੈ ਕਿ ਯੁੱਧ ਨਸ਼ਿਆਂ ਦੇ ਵਿਰੁੱਧ, ਪਰੰਤੂ ਜਿਹੜੇ ਨੌਜਵਾਨ ਆਪਣੇ ਪੱਧਰ ਤੇ ਜਿਹੜੀ ਕੋਸ਼ਿਸ਼ ਕਰ ਰਹੇ ਆ। ਨਸ਼ਿਆਂ ਨੂੰ ਜਿਹੜਾ ਭਜਾਉਣ ਦੇ ਲਈ ਪਿੰਡ-ਪਿੰਡ ਜਿਹੜੇ ਉਹ ਨੌਜਵਾਨ ਜਾਗ ਚੁੱਕੇ ਹਨ। ਅਸੀਂ ਫਿਰੋਜ਼ਪੁਰ ਦੇ ਐਮਐਲਏ ਨੂੰ ਵੀ ਅਪੀਲ ਕਰਾਂਗੇ ਕਿ ਉਹ ਆਪਦੇ ਪੱਧਰ ਤੇ ਵੀ ਇਹਨਾਂ ਨੌਜਵਾਨਾਂ ਦੀ ਜਿਹੜੀ ਹੈ ਸਹਾਇਤਾ ਕਰਨ। ਸਰਕਾਰੀ ਦਰਬਾਰੇ ਜਿਹੜੀਆਂ ਗ੍ਰਾਂਟਾਂ ਆਉਂਦੀਆਂ ਹਨ, ਉਹ ਵੀ ਜਿਹੜੀਆਂ ਪਿੰਡ-ਪਿੰਡ ਦਿੱਤੀਆਂ ਜਾਣ। ਇਹੋ ਜਿਹੇ ਉੱਦਮੀ ਨੌਜਵਾਨਾਂ ਨੂੰ ਉਤਸ਼ਾਹਿਤ ਕੀਤਾ ਜਾਏ ਤਾਂ ਕਿ ਜਿਹੜਾ ਨਸ਼ੇ ਨੂੰ ਜੜ੍ਹ ਤੋਂ ਜਿਹੜਾ ਏ ਖਤਮ ਕੀਤਾ ਜਾ ਸਕੇ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਫਿਰੋਜ਼ਪੁਰ ਦੇ ਪਿੰਡ ਸ਼ਕੂਰ ਦੀਆਂ, ਜਿੱਥੇ ਕਿ ਦਿਨ ਚੜ੍ਹਦੇ ਸਾਰ ਹੀ ਸੂਰਜ ਜਿਹੜਾ ਹਜੇ ਚੜ੍ਹਿਆ ਹੀ ਹੈ ਤੇ ਜਿਹੜੇ ਨੌਜਵਾਨ ਹੈ ਉਹ ਗਰਾਊਂਡ ਦੇ ਵਿੱਚ ਆਪਣੀ ਮਿਹਨਤ ਲਾ ਰਹੇ ਹਨ। ਹਰ ਪਿੰਡਾਂ ਦੇ ਜਿਹੜੇ ਸਰਪੰਚ ਹਨ, ਮੋਹਤਬਰ ਬੰਦੇ ਹਨ, ਪੰਚਾਇਤਾਂ ਹਨ, ਉਹਨਾਂ ਨੂੰ ਵੀ ਇਹੋ ਜਿਹੇ ਉਪਰਾਲੇ ਕਰਨੇ ਚਾਹੀਦੇ ਹਨ। ਉਪਰਾਲੇ ਕਰਨੇ ਪੈਣਗੇ ਤਾਂ ਹੀ ਜਿਹੜਾ ਇਹ ਸਿਉਂਖ ਵਰਗਾ ਰੋਗ ਜਿਹੜਾ ਲੱਗ ਚੁੱਕਿਆ ਹੈ ਪੰਜਾਬ ਨੂੰ ਨਸ਼ੇ ਦਾ, ਉਹ ਤਾਂ ਹੀ ਜਿਹੜਾ ਦੂਰ ਹੋ। ਪਿੰਡ ਸ਼ਕੂਰ ਅਸੀਂ ਪਹੁੰਚੇ ਹਾਂ। ਦੇਖੋ ਕਿਸ ਤਰ੍ਹਾਂ ਜਿਹੜੇ ਨੌਜਵਾਨ ਹੈ ਉਹ ਪ੍ਰੋਪਰ ਜਿਹੜੀ ਹੈ ਆਪਣੀ ਖੇਡ ਦੀ ਤਿਆਰੀ ਕਰ ਰਹੇ ਹਨ। ਨਸ਼ਿਆਂ ਤੋਂ ਜਿਹੜਾ ਬਚਣ ਲਈ ਇਹ ਬਹੁਤ ਵੱਡਾ ਜਿਹੜਾ ਉਪਰਾਲਾ ਨਗਰ ਨਿਵਾਸੀਆਂ ਦੇ ਵੱਲੋਂ ਜਿਹੜਾ ਕੀਤਾ ਜਾ ਰਿਹਾ ਹੈ। ਮੈਂ ਹਰ ਪਿੰਡ ਨੂੰ ਅਪੀਲ ਕਰੂੰਗਾ ਕਿ ਉਹ ਆਪਣੇ ਪੱਧਰ ਤੇ ਵੀ ਨਸ਼ਿਆਂ ਨੂੰ ਰੋਕਣ ਦੇ ਲਈ ਇਸ ਤਰ੍ਹਾਂ ਦੇ ਜਿਹੜੇ ਆ ਉਪਰਾਲੇ ਕਰਨ। ਜ਼ਿਕਰਯੋਗ ਹੈ ਕਿ ਜਿਹੜਾ ਪੰਚਾਇਤ ਹੈ ਤੇ ਸਾਰੇ ਨਗਰ ਨਿਵਾਸੀ ਹਨ, ਉਹਨਾਂ ਦੇ ਸਹਿਯੋਗ ਦੇ ਨਾਲ ਇਹ ਜਿਹੜਾ ਗਰਾਊਂਡ ਹੈ ਉਹ ਤਿਆਰ ਕੀਤਾ ਜਾ ਰਿਹਾ ਹੈ। ਇਹੋ ਜਿਹੇ ਗਰਾਊਂਡ ਜਿਹੜੇ ਆ ਪਿੰਡ-ਪਿੰਡ ਤਿਆਰ ਹੋਣੇ ਚਾਹੀਦੇ ਹਨ ਤਾਂ ਕਿ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਜਿਹੜਾ ਬਚਾਇਆ ਜਾ ਸਕੇ। ਇਹ ਜਿਹੜੇ ਉਪਰਾਲੇ ਆ, ਇਹ ਸਰਕਾਰਾਂ ਨੂੰ ਜਿਹੜੇ ਉਪਰਾਲੇ ਕਰਨੇ ਚਾਹੀਦੇ ਹਨ, ਜੋ ਕਿ ਨੌਜਵਾਨ ਆਪਣੇ ਪੱਧਰ ਤੇ ਜਿਹੜੇ ਉਪਰਾਲੇ ਕਰ ਰਹੇ ਹਨ। ਜੇ ਸਰਕਾਰਾਂ ਇੰਨੀਆਂ ਕੁ ਸਤਰਕ ਹੋ ਜਾਣ ਤਾਂ ਜਿਹੜਾ ਨਸ਼ਾ ਹੈ ਉਹ ਪੰਜਾਬ ਤੋਂ ਮੁਕੰਮਲ ਤੌਰ ਤੇ ਜਿਹੜਾ ਬੰਦ ਹੋ ਸਕਦਾ ਹੈ। ਅਸੀਂ ਸਰਕਾਰਾਂ ਨੂੰ ਵੀ ਅਪੀਲ ਕਰਾਂਗੇ ਕਿ ਉਹ ਇਹੋ ਜਿਹੇ ਜਿਹੜੇ ਉੱਦਮੀ ਨੌਜਵਾਨ ਹਨ, ਉਹਨਾਂ ਨੂੰ ਜਿਹੜੀ ਹੈ ਜ਼ਰੂਰ ਸਰਕਾਰੀ ਤੌਰ ਤੇ ਸਹਾਇਤਾ ਵੀ ਦੇਣ ਤਾਂ ਕਿ ਨਸ਼ਿਆਂ ਨੂੰ ਜਿਹੜਾ ਖਤਮ ਕੀਤਾ ਜਾ ਸਕੇ। ਵੀਰੇ, ਕੀ ਨਾਮ ਹੈ ਤੁਹਾਡਾ?
ਮੇਰਾ ਜਸਵਿੰਦਰ ਸਿੰਘ ਸਿੰਧੂ ਨਾਮ ਹੈ।
ਕਿਹੜੀ ਟੀਮ 'ਚ ਖੇਡਦੇ ਵੀਰੇ?
ਮੈਂ ਬਈ ਪਿੰਡ ਤੂਤ ਪਿੰਡ 'ਚ ਖੇਡਦਾ ਸੀ ਪਹਿਲਾਂ ਤੇ ਕਲੱਬਾਂ ਦੇ ਮੈਚ ਹਰਜੀਤ ਕਲੱਬ ਬਾਜਾਖਾਨਾ 'ਚ ਖੇਡਦਾ ਸੀ।
ਹੁਣ ਤੱਕ ਕਿੰਨੇ ਮੈਚ ਬਾਹਰ ਵੀ ਖੇਡ ਚੁੱਕੇ ਹੋ, ਕਿੱਥੇ ਕਿੱਥੇ ਖੇਡ ਚੁੱਕੇ ਹੋ?
ਮੈਂ ਵੀ ਦੋ ਵਾਰੀ ਕੈਨੇਡਾ ਖੇਡ ਚੁੱਕਿਆ ਜੀ ਤੇ ਦੋ ਵਾਰੀ ਇੰਗਲੈਂਡ ਤੇ ਇੱਕ ਵਾਰੀ ਮਲੇਸ਼ੀਆ ਖੇਡ ਚੁੱਕਿਆ ਜੀ।
ਹੁਣ ਜਿਹੜਾ ਪਿੰਡ ਸ਼ਕੂਰ ਦੇ ਵਿੱਚ ਤੁਸੀਂ ਕੋਚਿੰਗ ਦੇ ਰਹੇ ਹੋ ਬੱਚਿਆਂ ਨੂੰ, ਜਿਹੜਾ ਨਸ਼ਿਆਂ ਤੋਂ ਜਿਹੜਾ ਬਚਾ ਰਹੇ ਹੋ, ਉਹਦੇ ਬਾਰੇ ਕੀ ਕਹੋਗੇ?
ਉਹ ਇਹੀ ਆ ਬਾਈ, ਫ੍ਰੀ ਕੈਂਪ ਆ ਜੀ ਹਨਾ, ਆਪਦੇ ਕੋਲੋਂ ਮਦਦ ਕਰੀਦੀ ਆ। ਜਿਹੜੇ ਮਤਲਬ ਗਰੀਬ ਬੱਚੇ ਆ ਨਾ, ਨਹੀਂ ਡਾਈਟ ਲੈ ਸਕਦੇ, ਆਪਦੇ ਕੋਲੋਂ ਪੈਸਾ ਲਾ ਕੇ ਉਹਨਾਂ ਦੀ ਮਦਦ ਕੀਤੀ ਜਾਂਦੀ ਹੈ ਨਾ।
ਜਿਹੜੇ ਕੋਚ ਆ ਉਹ ਤਾਂ ਪੈਸੇ ਲੈ ਕੇ ਕੋਚਿੰਗ ਦਿੰਦੇ ਆ, ਤੁਹਾਡੇ ਵੱਲੋਂ ਫ੍ਰੀ ਕੋਚਿੰਗ ਦਿੱਤੀ ਜਾ ਰਹੀ?
ਹਾਂਜੀ ਹਾਂਜੀ, ਇਹ ਬਾਈ ਜੀ ਆਪਦੇ ਮਨ ਦੀ ਗੱਲ ਹੈ ਨਾ ਜੀ, ਆਪਾਂ ਵੀ ਰੱਬ ਨੂੰ ਜਾਣਦੇ ਨਹੀਂ ਹਨਾ ਜੀ, ਹਰੇਕ ਦੇ ਮਨ ਦੀ ਆ। ਹੁਣ ਆਪਾਂ ਨੂੰ ਪਰਮਾਤਮਾ ਨੇ ਬਹੁਤ ਦਿੱਤਾ ਜੀ ਹਨਾ, ਘਰੇ ਕਬੱਡੀ ਨੇ ਵੀ ਬਹੁਤ ਕੁਝ ਦਿੱਤਾ ਆਪਾਂ ਨੂੰ, ਤੇ ਆਪਾਂ ਇਸ ਕਰਕੇ ਫ੍ਰੀ ਸੇਵਾ ਕਰੀਦੀ ਹੈ ਜੀ।
ਇਹ ਪਿੰਡ ਚੋਂ ਤੁਸੀਂ ਕਿੰਨੇ ਚਿਰ 'ਚ ਕੋਚਿੰਗ ਦੇ ਰਹੇ ਹੋ? ਕਿੰਨਾ ਚਿਰ ਹੋ ਗਿਆ ਤੁਹਾਨੂੰ ਕੋਚਿੰਗ ਦਿੰਦੇ?
ਇਹ ਬਾਈ ਜੀ ਚੌਥਾ ਸਾਲ ਆਪਾਂ ਨੂੰ ਇੱਥੇ ਜੀ ਕੋਚਿੰਗ ਦਿੰਦੇ ਨੂੰ ਜੀ।
ਹਾਂ, ਨਵੀਂ ਜਿਹੜੇ ਆ ਖਿਲਾ- ਖਿਡਾਰੀ ਪੈਦਾ ਵੀ ਹੋਏ ਆ, ਕੁਛ ਨਾਮ ਉਹਨਾਂ ਦੇ?
ਹਾਂਜੀ ਹਾਂਜੀ, ਕਾਫੀ, ਹਾਂ, ਚਾਰ ਪੰਜ ਪਲੇਅਰ ਵਧੀਆ ਹੋ ਗਏ ਐਤਕੀ, ਇਸ ਵਾਰ ਖੇਡੇ, ਸੀਜ਼ਨ ਵਧੀਆ ਖੇਡੇ ਜੀ, ਪਰ ਉਹ ਸਾਰੇ ਪਲੇਅਰ ਜਿਵੇਂ ਜ਼ੀਰੋ ਤੋਂ ਸਟਾਰਟ ਕੀਤੇ ਆ ਜੀ, ਜਮਾਂ ਨਾਰਮਲ ਸੀਗੇ ਜੀ।
ਜਿਹੜਾ ਤੁਸੀਂ ਇਹ ਬੂਟਾ ਲਾਇਆ ਸੀ ਉਹਨੂੰ ਫਲ ਲੱਗਦਾ ਦਿਖਾਈ ਦੇ ਰਿਹਾ?
ਹਾਂਜੀ ਹਾਂਜੀ, ਪੂਰਾ ਫਲ ਜੀ, ਅਗਲੇ ਸਾਲ ਅਗਲੇ ਸਾਲ ਤੱਕ ਸਭ ਨੂੰ ਪਤਾ ਲੱਗ ਜੂਗਾ ਜੀ ਹਨਾ ਜੀ।
ਜਿਹੜੇ ਵੱਡੇ ਵੱਡੇ ਟੂਰਨਾਮੈਂਟ ਕਰਾਉਂਦੇ ਆ ਖੇਡ ਪ੍ਰਮੋਟਰ, ਉਹਨਾਂ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੋਗੇ?
ਉਹਨਾਂ ਨੂੰ ਅਪੀਲ ਬਾਈ ਜੀ ਇਹੀ ਕਰਨਾ ਚਾਹੁੰਦਾ ਵੀ ਇੱਥੇ ਆ ਕੇ ਸਹਿਯੋਗ ਕਰਨ ਹਨਾ ਜੀ, ਗਰੀਬ ਮੁੰਡੇ ਆ, ਇਦੋਂ ਵਧੀਆ ਸੇਵਾ ਕੋਈ ਨਹੀਂ ਹੋ ਸਕਦੀ ਜੀ, ਤੇ ਇੱਥੇ ਆ ਕੇ ਇਹਨਾਂ ਦਾ ਸਹਿਯੋਗ ਕਰਨ ਜੀ। ਇਹੀ ਆ ਬਈ ਜਿਹੜੇ ਮੰਨ ਲਾ ਮਦਦ ਦੇ ਨਾਲ ਨਵੇਂ ਪਲੇਅਰ ਪੈਦਾ ਹੋਣਗੇ ਤਾਂ ਫੇਰ ਹੀ ਟੂਰਨਾਮੈਂਟ ਹੋਣਗੇ ਤੇ ਫੇਰ ਹੀ ਉਹ ਟੂਰਨਾਮੈਂਟਾਂ 'ਤੇ ਪੈਸਾ ਲਾਉਣਗੇ ਜੀ। ਜੇ ਪਲੇਅਰ ਹੀ ਨਾ ਪੈਦਾ ਹੋਏ ਤਾਂ ਟੂਰਨਾਮੈਂਟ ਕਿੱਥੋਂ ਹੋਣਗੇ ਜੀ ਤੇ ਪੈਸਾ ਵੀ ਕਿੱਥੋਂ ਲਾਉਣਗੇ ਜੀ ਉਹ।